ਦੋਸਤੋ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਆਪ ਸਭ ਨੂੰ ਪਤਾ ਹੈ ਕਿ 10 ਤਰੀਕ ਨੂੰ ਪੰਜਵੇਂ ਮਹਾਰਾਜ ਗੁਰੂ ਅਰਜਨ ਦੇਵ ਮਹਾਰਾ ਸੱਚੇ ਪਾਤਸ਼ਾਹ ਦਾ ਸ਼ਹੀਦੀ ਦਿਹਾੜਾ ਆ ਰਿਹਾ ਹੈ ਮੋਰਚਾ ਨੇ ਫੈਸਲਾ ਕੀਤਾ ਹੈ ਕਿ ਦੋਹਾਂ ਮੋਰਚਾ ਤੇ ਖਨੌਰੀ ਮੋਰਚੇ ਦੇ ਉੱਤੇ ਸ੍ਰੀ ਅਖੰਡ ਪਾਠ ਸਾਹਿਬ ਅੱਜ ਪ੍ਰਕਾਸ਼ ਹੋ ਗਏ ਨੇ ਔਰ 10 ਤਰੀਕ ਨੂੰ ਭੋਗ ਪਾਏ ਜਾਣੇ ਨੇ ਤੇ ਉਧਰ ਸ਼ੰਭੂ ਮੋਰਚੇ ਦੇਤੇ 10 ਤਰੀਕ ਨੂੰ ਸ੍ਰੀ ਸੁਖਮਨੀ ਸਾਹਿਬ ਜੀ ਦੇ ਭੋਗ ਪਾਏ ਜਾਣਗੇ ਇਸ ਲਈ ਮੇਰੀ ਹੱਥ ਜੋੜ ਕੇ ਬੇਨਤੀ ਆ ਕਿ ਸਾਡੇ ਸਤਿਗੁਰਾਂ ਨੇ ਜੋ ਏਡੀ ਵੱਡੀ ਕੁਰਬਾਨੀ ਦਿੱਤੀ ਔਰ ਲੋਕਾਂ ਨੂੰ ਇੱਕ ਸ਼ਾਦਮੇ ਢੰਗ ਦੇ ਨਾਲ ਲੜਦੇ ਆ ਸ਼ਰਧਾ ਮੁਕਾਬਲਾ ਸਬਰ ਨਾਲ ਕਰਨ ਦੀ ਇੱਕ ਮਿਸਾਲ ਕਾਇਮ ਕਰਕੇ ਗਏ ਨੇ ਔਰ ਉਹਨਾਂ ਦਾ ਅੱਜ ਇੱਥੇ ਮੋਰਚੇ 'ਚ ਦਿਨ ਬਣਾਣਾ ਇਹ ਇੱਕ ਤਰ੍ਹਾਂ ਦਾ ਜੇ ਆਪਏ ਕਹੀਏ ਕਿ ਨੇਕੀ ਦੀ ਬਦੀ ਦੇ ਉੱਤੇ ਜਿੱਤ ਵਾਲੀ ਗੱਲ ਹੈ ਸੋ ਆਪ ਸਭ ਨੂੰ ਸਾਡੀ ਅੱਖ ਚੁੜ ਕੇ ਬੇਨਤੀ ਹੈ ਕਿ ਸਤਿਗੁਰਾਂ ਦਾ ਉਹ ਆਸਰਾ ਸਹਾਰਾ ਲੈਂਦੇ ਹੋਆ ਜੋ ਇੱਥੇ ਅਖੰਡਪਾਤ ਸਾਹਿਬ ਪ੍ਰਕਾਸ਼ ਕੀਤੇ ਗਏ ਨੇ ਇਨਾਂ ਦੇ ਭੋਗ ਆ 10 ਤਰੀਕ ਨੂੰ 10 ਜੂਨ ਨੂੰ ਪਾਏ ਜਾਣੇ ਆ ਆਪ ਸਭ ਸੰਗਤਾਂ ਨੂੰ ਸਾਡੀ ਹੱਥ ਜੋੜ ਕੇ ਬੇਨਤੀ ਹੈ ਸਾਡੀਆਂ ਬੀਬੀਆਂ ਸਾਡੇ ਬਜ਼ੁਰਗ ਸਾਡੇ ਨੌਜਵਾਨ ਸਾਡੇ ਬੱਚੇ ਸਭ ਕਿਰਪਾ ਕਰਿਓ 10 ਤਰੀਕ ਨੂੰ ਹਰ ਘਰ ਦੇ ਵਿੱਚੋਂ ਸੰਗਤਾਂ ਇਸ ਮੋਰਚੇ ਦੇ ਵਿੱਚ ਹਾਜ਼ਰੀ ਲਵਾਓ ਗੁਰੂ ਦੇ ਚਰਨਾਂ 'ਚ ਹਾਜ਼ਰੀ ਲਵਾਓ ਤਾਂ ਕਿ ਆਪਾਂ ਸਤਪੁਰਾਂ ਦੇ ਇਸ ਸ਼ਹੀਦੀ ਦਿਹਾੜੇ ਦੇ ਉੱਤੇ ਹਾਜ਼ਰੀ ਵੀ ਭਰ ਸਕੀਏ ਔਰ ਮੋਰਚੇ ਨੂੰ ਵੀ ਸਮਰਥਨ ਦੇ ਸਕੀਏ ਇਹ ਮੇਰੀ ਬੇਨਤੀ ਨੂੰ ਤਾਂ ਪ੍ਰਵਾਨ ਕਰਿਓ ਬਾਕੀ ਜਿੰਨੇ ਸਾਡੇ ਛਿਲਿਆਂ ਦੇ ਪ੍ਰਧਾਨ ਬਲਾਕਾਂ ਦੇ ਪ੍ਰਧਾਨ ਪਿੰਡ ਕਾਈਆਂ ਦੇ ਪ੍ਰਧਾਨ ਸਹਿਬਾਨ ਨੇ ਉਹਨਾਂ ਸਭ ਨੂੰ ਬੇਨਤੀ ਹੈ ਕਿ ਤੱਕੜੇ ਹੋ ਕੇ ਆਓ ਇਸ ਮੋਰਚੇ ਨੂੰ ਮਜ਼ਬੂਤ ਕਰੀਏ ਇਹ ਸਾਡੇ ਸਤਪੁਰਾਂ ਦੀ ਬੜੀ ਰਹਿਮਤ ਹੋਈ ਹੈ ਬੜੀ ਕਿਰਪਾ ਹੋਈ ਹੈ ਇਸ ਕਿਰਪਾ ਦੇ ਸਦਕਾ ਜਿਹੜੀ ਸਰਕਾਰ ਬੜੀ ਕੀ ਕੁਛ ਸੀ ਜਿਹੜੀ ਇਹ ਇਹ ਸੋਚਦੀ ਸੀ ਕਿ ਐਸੀ ਜੋ ਫੈਸਲਾ ਕਰਤਾ ਕਰਤਾ ਉਸ ਸਰਕਾਰ ਨੂੰ ਅਗਰ ਤੁਸੀਂ ਪਿਛਲੇ ਪੈਰੀ ਮੋੜਨ ਦੇ ਵਿੱਚ ਸਫਲ ਹੋਏ ਹੋ ਸਰਕਾਰ ਭਾਵੇਂ ਮੋਗੀ-ਮੋਦੀ ਦੀ ਬਣ ਜਾਏ ਕੋਈ ਦਿੱਕਤ ਨਹੀਂ ਹੈ ਲੇਕਿਨ ਅੱਜ ਜਿਸ ਨੇ ਤੁਸੀਂ ਮਜਬੂਰ ਕਰ ਲਿਆ ਉਹਨਾਂ ਨੂੰ ਸੋਚਣ ਲਈ ਮਜਬੂਰ ਕਰਤਾ ਕਿ ਇਸ ਵੱਡੇ ਨੁਕਸਾਨ ਦਾ ਕਾਰਨ ਸਾਡਾ ਕਿਸਾਨੀ ਅੰਦੋਲਨ ਹੈ ਕਿਉਂਕਿ ਉਹਨਾਂ ਨੇ ਵਿਸ਼ਲੇਸ਼ਣ ਕਰਨੇ ਸ਼ੁਰੂ ਕਰ ਲਏ ਮੈਂ ਤੁਹਾਨੂੰ ਇੱਕ ਵਿਸਾਦ ਦੇ ਤੌਰ ਤੇ ਛੋਟੀ ਜਿਹੀ ਗੱਲ ਦੱਸ ਦਿੰਨਾ ਜਿਹੜੇ ਖੇਤਰ ਚ ਹਾਰੇ ਨੇ ਜਿਹੜੀਆਂ ਸੀਟਾਂ ਹਾਰੇ ਨੇ ਲਗਭਗ 63 ਸੀਟਾਂ ਉਹ ਹਾਰ ਗਏ ਜਿਹੜੀਆਂ ਬਿਲਕੁਲ ਪਿੰਡੂ ਖੇਤਰ ਵਾਲੀਆਂ ਨੇ ਪਿੰਡੂ ਖੇਤਰਾਂ ਅਗਲੇ 36 ਸਿੱਟਾ ਹਾਰਗੇ ਦਾ ਭਾਵ ਕਿਸਾਨ ਤੇ ਮਜ਼ਦੂਰ ਨੂੰ ਜੋ ਦੁਖੀ ਕੀਤਾ ਸਾਡੇ ਨਾਲ ਜੋ ਤਸ਼ੱਦਦ ਕੀਤਾ ਇਹ ਉਹਦਾ ਰਿਜ਼ਲਟ ਹੈ ਉਹਦਾ ਸਿੱਟਾ ਹੈ ਸੋ ਇਸ ਕਰਕੇ ਸਰਕਾਰ ਸੋਚਣ ਲਈ ਮਜਬੂਰ ਕਰ ਲਈ ਹੈ ਸਰਕਾਰ ਕਰੋੜੀਆਂ ਤੇ ਹੈ ਕਰੋੜੀਆਂ ਵਾਲੀ ਸਰਕਾਰ ਹੈ ਨੂੰ ਤੁਹਾਡੀਆਂ ਮੰਗਾਂ ਮਨਾਉਣੀਆਂ ਹੋਰ ਵੀ ਤੁਹਾਡੇ ਲਈ ਆਸਾਨ ਹੋ ਜਾਣਗੀਆਂ ਇਸ ਕਰਕੇ ਆਓ ਤੱਕੜੇ ਹੋ ਕੇ ਹੰਬੜਾ ਮਾਰੀਏ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜੀ ਜਿਹਨਾਂ ਦੀ ਇਲੈਕਸ਼ਨ ਹਰਿਆਣਾ ਦੇ ਵਿੱਚ ਹੋਣ ਜਾ ਰਹੀ ਹੈ ਮਹਾਰਾਸ਼ਟਰਾਂ ਦੇ ਵਿੱਚ ਹੋਣ ਜਾ ਰਹੀ ਹੈ ਉਸ ਇਲੈਕਸ਼ਨ ਤੋਂ ਪਹਿਲਾਂ ਪਹਿਲਾਂ ਹੌ ਮੋਰਚੇ ਨੂੰ ਤਕੜਾ ਕਰੀਏ ਤਾਂ ਕਿ ਸਰਕਾਰ ਤੇ ਦਬਾਅ ਹੋਰ ਵਧਾ ਸਕੀਏ ਜਿੰਨਾ ਤੁਸੀਂ ਹਿੰਮਤ ਮਾਰੀ ਹੁਣ ਤੱਕ ਬਹੁਤ ਦਬਾਅ ਦਾ ਹੈ ਸਾਰੇ ਤਾਂ ਧੰਨਵਾਦ ਬਹੁਤ ਬਹੁਤ ਤੁਹਾਡਾ ਅਸੀਂ ਸ਼ੁਕਰਗੁਜ਼ਾਰ ਆ ਜਿਨ੍ਹਾਂ ਨੇ ਇਸ ਮੋਰਚੇ ਨੂੰ ਸਮਰਥਨ ਦੇ ਕੇ ਤਾਕਤ ਦੇ ਕੇ ਸਰਕਾਰ ਨੂੰ ਖਰੜੀਆਂ ਤੇ ਕੀਤਾ ਹੁਣ ਅੱਗੇ ਆਓ ਇਹਨਾਂ ਦੋਹਾਂ ਸਟੇਟਾਂ ਦੇ ਵਿੱਚ ਵੀ ਸਰਕਾਰ ਨੂੰ ਫਿਕਰ ਪਾਈਏ ਕਿ ਜੇਕਰ ਕਿਸਾਨਾਂ ਦੇ ਮੁੱਦਿਆਂ ਦਾ ਮਸਲਾ ਨਾ ਕੀਤਾ ਤਾਂ ਉਹਨਾਂ ਸਟੇਟਾਂ ਦੇ ਵਿੱਚ ਵੀ ਇੱਕ ਖਮਾਜਾ ਪੁਕਤਨਾ ਪੈ ਸਕਦਾ ਹੈ ਸੋ ਇਸ ਲਈ ਮੇਰੇ ਹੱਥੋਂ ਕਰਕੇ ਬੇਨਤੀ ਹੈ ਸਾਰਿਆਂ ਨੂੰ ਫਿਰ ਦੁਬਾਰਾ ਮੈਂ ਅਪੀਲ ਕਰਦਾ ਕਿ ਸਾਡੇ ਪੰਜਵੇਂ ਮਹਾਰਾਜ குரு ਅਰਜਨ ਦੇਵ ਜੀ ਸੱਚੇ ਪਾਤਸ਼ਾਹ ਦੇ ਸ਼ਹੀਦੀ ਦਿਹਾੜੇ ਨੂੰ ਮੁੱਖ ਰੱਖਦਿਆਂ ਇੱਥੇ ਜੋ ਖੰਡਮਾਰ ਸਾਹਿਬ ਪ੍ਰਕਾਸ਼ ਕੀਤੇ ਗਏ ਨੇ ਉਹਨਾਂ ਦੇ ਭੋਗ ਦੇ ਸਮੇਂ ਦੇ ਉੱਤੇ ਸਾਰੀਆਂ ਸੰਗਤਾਂ ਸਾਡੀਆਂ ਧੀਆ ਸਾਡੀਆਂ ਭੈਣਾਂ ਸਾਡੀਆਂ ਮਾਤਾਵਾਂ ਸਾਡੇ ਨੌਜਵਾਨ ਸਾਡੇ ਬਜ਼ੁਰਗ ਸਾਡੇ ਬੱਚੇ ਸਭ ਇੱਥੇ ਹਾਜ਼ਰੀ ਭਰੋ ਇਹੀ ਤੁਹਾਡਾ ਤੀਰਤਾ ਪਿਆਰਿਓ ਇਸ ਕਰਕੇ ਹਾਜ਼ਰੀ ਲਵਾਓ ਬਹੁਤ ਬਹੁਤ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਸਤਿ ਸ੍ਰੀ ਅਕਾਲ